ਹਰ ਚੌਥੜੀ ਲਾਵ ਮਨ ਸਹਿਜ ਪਿਆ, ਹਰ ਪਾਇਆ।
ਜਿਹੜੀ ਸੇਵਾ ਆਪਾਂ ਨੂੰ ਮਿਲਦੀ ਹੈ ਨਾ, ਇਹ ਸੇਵਾ ਹੈ, ਲਾਹਾ ਆ, ਧੰਨ ਭਾਗ ਆ ਆਪਣੇ ਨਗਰ ਦੇ। ਜਿਹੜੀਆਂ ਬਰਾਤਾਂ ਆਈਆਂ, ਉਹਨਾਂ ਦੇ ਵੀ ਧੰਨ ਭਾਗ ਹੈ।
ਕੀਤਾ ਲੋੜੀ ਕੰਮ ਸੋ ਹਰ ਪੈ ਆਖੀਐ। ਸੰਤਾ ਪਹਿਲੜੀ ਲਵ ਪ੍ਰਗਿਰਤੀ, ਧਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ ਹੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾਇਆ, ਰਬ ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ, ਹਰ ਹਰ ਮੀਠਾ ਲਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ, ਹਰ ਹਰ ਮੀਠਾ ਲਾਇਆ। ਜਨ ਕਹਿ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ। ਹਰ ਪਹਿਲੜੀ ਲਾਭ।
ਹਰ ਦੂਜੜੀ ਲਾਭ ਸਤਿਪੁਰਖ ਮਿਲਾਇਆ ਬਲਰਾਮ ਜੀਓ।
ਹਰ ਚੌਥੜੀ ਲਾਭ ਮਨ ਸਹਿਜ ਪਿਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁ ਪਾਏ ਹਰ ਮਨ ਤਨ, ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨੰਦ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ ਤਨ, ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ।
ਹਰ ਚੋਥੜੀ ਲਾਭ।
ਆਓ ਹੁਣ ਸਾਰੇ ਨੇ ਆਪਾਂ।
ਹਰ ਤੀਜੜੀ ਲਾਭ ਮਨ ਚਾਉ ਭਇਆ, ਬੈਰਾਗੀਆ ਬਲਰਾਮ ਜੀਓ, ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗੀਆ ਬਲਰਾਮ ਜੀਓ, ਵਡ ਭਾਗੀਆ ਬਲਰਾਮ ਜੀਓ। ਨਿਰਮਲ ਵਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੇ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਜਨ ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਬੈਰਾਗ ਜੀਓ, ਹਰਿ ਉਪਜੈ ਮਨ ਬੈਰਾਗ ਜੀਓ। ਹਰ ਤੀਜੜੀ
ਇੱਕ ਰਹਿ ਗਈ।
ਹਰ ਤੀਜੜੀ ਲਾਭ ਮਨ ਚਾਉ ਭਇਆ, ਬੈਰਾਗੀਆ ਬਲਰਾਮ ਜੀਓ, ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗੀਆ ਬਲਰਾਮ ਜੀਓ, ਵਡ ਭਾਗੀਆ ਬਲਰਾਮ ਜੀਓ। ਨਿਰਮਲ ਵਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੇ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਜਨ ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਬੈਰਾਗ ਜੀਓ, ਹਰਿ ਉਪਜੈ ਮਨ ਬੈਰਾਗ ਜੀਓ। ਹਰ ਤੀਜੜੀ
ਇੱਕ ਰਹਿ ਗਈ।
ਹਰ ਚੌਥੜੀ ਲਾਭ ਮਨ ਸਹਿਜ ਪਿਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁ ਪਾਏ ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ।
ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨੰਦ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ ਤਨ, ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਅੱਜ ਪਾਇਆ ਪ੍ਰਭ ਅਬਿਨਾਸੀ। ਹਰ ਜੋਤੜੀ ਲਾ।
ਆਓ ਹੁਣ ਸਾਰੇ ਨੇ ਆਪਾਂ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮੁਹੱਲਾ ਚੌਥਾ। ਹਰ ਪਹਿਲੜੀ ਰਾਵ ਪਰਵਿਰਤੀ, ਧਰਮ ਦੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੁਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ।
ਐਤਕੀ ਸਾਨੂੰ ਕੋਈ ਢਾਡੀ ਮਿਲਿਆ ਨਹੀਂ, ਉਹ ਕਈਆਂ ਨੇ ਆਖਣਾ ਆਪ ਹੀ ਪੈਸੇ ਇਕੱਠੇ ਕਰੀ ਜਾਂਦੇ ਆ। ਇਹ ਇੱਕ ਸੇਵਾ ਹੀ ਹੁੰਦੀ ਹੈ, ਜਿਹੜੀ ਸੇਵਾ ਆਪਾਂ ਨੂੰ ਮਿਲਦੀ ਹੈ ਨਾ, ਇਹ ਸੇਵਾ ਹੈ, ਲਾਹਾ ਆ। ਧੰਨ ਭਾਗ ਆ ਆਪਣੇ ਨਗਰ ਦੇ। ਜਿਹੜੀਆਂ ਬਰਾਤਾਂ ਆਈਆਂ ਉਹਨਾਂ ਦੇ ਵੀ ਧੰਨ ਭਾਗ ਹੈ। ਸੋ ਬੇਨਤੀ ਹੈ ਕਿ ਲੜਕੀਆਂ ਵਾਲੇ ਪਰਿਵਾਰ, ਲੜਕਿਆਂ ਵਾਲੇ ਪਰਿਵਾਰ ਇਹ ਪਹੁੰਚ ਚੁੱਕੇ ਹੈ। ਕੁਝ ਟਾਈਮ ਦੇ ਵਿੱਚ ਹੀ ਆਪਾਂ ਆਨੰਦ ਕਾਰਜ ਕਰਨੇ ਹੈ। ਮੈਂ ਇਤਿਹਾਸ ਦੇ ਕਿਸੇ ਪੱਖ ਨੂੰ ਆਪਾਂ ਕਿਸੇ ਸ਼ੁਰੂਆਤ ਕਰੀਏ ਕਿਸੇ ਕਹਾਣੀ ਨੂੰ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਮਹਾਵਾਕਾਂ ਅਨੁਸਾਰ ਸ਼ਹਿਨਸ਼ਾਹ ਕਲਗੀਆਂ ਵਾਲੇ ਪਾਤਸ਼ਾਹ ਆਨੰਦਾਂ ਦੇ ਪੁਰੀ ਨੂੰ ਛੱਡਦੇ ਆ। ਆਨੰਦਾਂ ਦੀ ਪੁਰੀ ਨੂੰ ਛੱਡ ਕੇ ਸਤਿਗੁਰੂ ਪਟਨੇ ਦੀ ਧਰਤੀ, ਪੌਂਟੇ ਦੀ ਧਰਤੀ ਦੇ ਉੱਤੇ ਜਾ ਬਿਰਾਜਮਾਨ ਹੋਏ। ਇਹ ਸਤਿਗੁਰਾਂ ਨੇ ਇੱਕੀ ਸਾਲ ਦੀ ਉਮਰ ਦੇ ਵਿੱਚ ਇਹ ਪਹਿਲਾ ਜੰਗ ਲੜਿਆ, ਜਿਹਨੂੰ ਭਗਾਣੀ ਦਾ ਜੰਗ ਕਹਿੰਦੇ ਆ। ਕਲਗੀਆਂ ਵਾਲੇ ਪਾਤਸ਼ਾਹ ਦੀ ਉਮਰ ਇੱਕੀ ਸਾਲ ਹੈ। ਇਧਰੋਂ ਸਤਿਗੁਰੂ ਇੱਕ ਕੌਤਕ ਰਚਨ ਲੱਗੇ ਐ। ਬਾਈ ਧਾਰ ਦੇ ਰਾਜੇ, ਇਧਰੋਂ ਡੋਲੀ ਭਾਈ ਦਾ ਭਾਈ ਨੰਦ ਤੇ ਚੰਦ, ਇਹ ਦੋਵੇਂ ਭਰਾ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਇੱਕ ਰਣਜੀਤ ਨਗਾਰਾ ਲੈ ਕੇ ਜਾਂਦੇ ਆ। ਰਣਜੀਤ ਨਗਾਰਾ ਪਹਿਲੀ ਵਾਰ ਜਦੋਂ ਵੱਜਿਆ, ਉਹ ਆ ਡੋਲੀ ਭਾਈ ਦੇ ਦੋਵੇਂ ਸਕੇ ਭਰਾ ਸੀ ਨੰਦ ਤੇ ਚੰਦ, ਜਿਹੜੇ ਲੈ ਕੇ ਗਏ ਸੀ। ਸਵਾ ਦੋ ਲੱਖ ਰੁਪਈਆ ਨਗਦ, ਇੱਕ ਪਸ਼ਮੀਨੇ ਦੀ ਚਾਨਣੀ ਚੰਦੋਆ। ਇਧਰੋਂ ਰਾਜਾ ਰਾਮ ਰਾਏ ਦਾ ਸੁਪੁੱਤਰ। ਮੈਂ ਇੱਕ ਬੇਨਤੀ ਕਰਾਂ, ਜਿਹੜੀ ਸੰਗਤ ਚਾਹ ਪਾਣੀ ਛਕੀ ਜਾਂਦੀ ਹੈ ਉਹ ਛਕ ਕੇ ਪੰਡਾਲ ਚ ਆ ਜਾਓ, ਚਾਹ ਵਾਲੇ ਪੰਡਾਲ ਦੇ ਵਿੱਚ ਜਗ੍ਹਾ ਘੱਟ ਹੈ। ਚਾਹ ਪਾਣੀ ਛਕ ਲਓ, ਪੰਡਾਲ ਦੇ ਵਿੱਚ ਆ ਜਾਓ। ਇੱਥੇ ਕੂਲਰਾਂ ਮੂਹਰੇ ਥੋੜਾ ਜਿਹਾ ਪਾਸੇ ਹੋ ਜਾਓ। ਬਾਈ ਜੀ, ਸਾਰੀ ਸੰਗਤ ਵਾਸਤੇ ਲਾਏ, ਪਾਸੇ ਹਟੋ ਇੱਥੋਂ। ਸਾਰੀ ਸੰਗਤ ਵਾਸਤੇ ਲਾਏ ਆ, ਕੂਲਰਾਂ ਮੂਹਰੇ ਨਾ ਖੜੋ ਪਲੀਜ਼। ਬਹਿ ਜਾਓ ਉੱਧਰ, ਬੈਠ ਜਾਓ, ਉੱਧਰ ਹਵਾ ਆਉਂਦੀ ਹੈ ਬਹੁਤ ਸੋਹਣੀ। ਆ ਜਾਓ ਇੱਧਰ, ਬਹੁਤ ਸੋਹਣੀ ਵਿਛਾਈ ਹੈ। ਕੂਲਰ ਦੇ ਮੂਹਰੇ ਇੱਕ ਜਾਣਾ ਨਾ ਖੜੋ ਪਲੀਜ਼, ਰਿਕੁਐਸਟ ਹੈ, ਬੇਨਤੀ ਹੈ। ਤੁਸੀਂ ਸਾਡੇ ਅੱਜ ਗੈਸਟ ਹੋ, ਸਾਡੇ ਵੀ ਵੱਡੇ ਕਰਮ ਹੈ ਤੁਸੀਂ ਪਹੁੰਚੇ ਹੋ। ਬੇਨਤੀ ਹੈ ਵੀ ਸਾਰੀ ਸੰਗਤ ਇੱਕ ਬਰੋਬਰ ਹੀ ਹੈ। ਸ਼ਹਿਨਸ਼ਾਹ ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਬਾਈ ਧਾਰ ਦੇ ਰਾਜਿਆਂ ਦਾ ਵੈਰ ਪੈ ਗਿਆ। ਬਾਈ ਧਾਰ ਦੇ ਰਾਜੇ, ਜਿਨ੍ਹਾਂ ਦੇ ਵਿੱਚ ਬਿਲਾਸਪੁਰ ਦਾ ਰਾਜਾ ਅਜਮੇਰ ਚੰਦ, ਕਾਂਗੜ ਦਾ ਰਾਜਾ ਘਮੰਡ ਚੰਦ, ਜਸਪਾਲ ਦਾ ਰਾਜਾ ਵੀਰ ਸਿੰਘ, ਕੁੱਲੂ ਦਾ ਰਾਜਾ, ਕੈਥਲ ਮੰਡੀ ਦਾ ਰਾਜਾ, ਨੂਰਪੁਰ ਦਾ ਰਾਜਾ, ਭਿੱਜੜਵਾਲ ਦਾ ਰਾਜਾ, ਢੰਡਵਾਲ ਦਾ ਰਾਜਾ, ਨਾਹਨ ਤੇ ਨਦੌਣ ਦਾ ਰਾਜਾ, ਚੰਬੇ ਦਾ ਰਾਜਾ, ਗਲੇਰੀਏ ਦਾ ਰਾਜਾ, ਬਾਈ ਰਿਆਸਤਾਂ ਦੇ ਮਾਲਕ ਹੈ। ਇਧਰੋਂ ਕਿਸੇ ਚੁਗਲਖੋਰ ਨੇ ਚੁਗਲੀ ਖਾਧੀ। ਸਿਆਣੇ ਕਹਿੰਦੇ ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਉਹ ਰੁੱਸੇ ਹੋਏ ਨੂੰ ਜੇਕਰ ਮਨਾ।
ਆਵੀਏ ਨਾ ਫਰਕ ਪੈਂਦੇ ਆ ਪੈਂਦੇ ਆ ਪੈ ਜਾਂਦੇ, ਚੁਗਲ ਖੋਰ ਨੀ ਚੁਗਲੀਏ ਬਾਜ ਆਉਂਦੇ, ਗੱਲ ਕਹਿੰਦੇ ਆ ਕਹਿੰਦੇ ਆ ਕਹਿ ਜਾਂਦੇ। ਚੁਗਲੀ ਖਾਧੀ ਹੈ। ਅਨੰਦਪੁਰ ਵਾਲੇ ਸਤਿਗੁਰੂ ਦੇ ਦਰਬਾਰ ਦੇ ਵਿੱਚ ਇੱਕ ਚੜਾਵਾ ਚੜਿਆ ਏ। ਉਹ ਚੜਾਵਾ ਕੀ ਹੈ? ਪੰਜ ਘੋੜੇ ਆ, ਦਰਿਆਈ ਘੋੜੇ, ਅਰਬੀ ਘੋੜੇ, ਇੱਕ ਰਣਜੀਤ ਨਗਾਰਾ, ਪੰਜ ਕਲਾ ਸ਼ਾਸਤਰ, ਪਸ਼ਮੀਨੇ ਦੀ ਚਾਂਦਨੀ, ਸਵਾ ਦੋ ਲੱਖ ਰੁਪਈਆ ਨਗਦ ਇਹ ਅਨੰਦਪੁਰ ਵਾਲੇ ਗੁਰੂ ਦੇ ਦਰਬਾਰ ਦੇ ਵਿੱਚ ਚੜਿਆ। ਇੱਕ ਚੰਦਨ ਦੀ ਚੌਂਕੀ ਹੈ, ਇੱਕ ਜਾਮ ਕਟੋਰਾ ਹੈ। ਇਹੋ ਜਿਹੀਆਂ ਚੀਜ਼ਾਂ ਸਾਧਾਂ ਕੋਲੇ ਚੰਗੀਆਂ ਨਹੀਂ ਲੱਗਦੀਆਂ, ਇਹ ਰਾਜੇ ਮਹਾਰਾਜਿਆਂ ਕੋਲੇ ਚੰਗੀਆਂ ਲੱਗਦੀਆਂ। ਕਹਿੰਦੇ ਫਿਰ ਕਰੀਏ ਕੀ? ਕਹਿੰਦੇ ਕੋਈ ਬਹਾਨਾ ਬਣਾ ਲਓ, ਮੰਗ ਲਿਆਉਣੇ ਮੁੜ ਕੇ ਮੋੜਦੇ ਨਹੀਂ। ਪੰਡਤ ਲੋਕ ਬੜੇ ਸਿਆਣੇ ਹੁੰਦੇ ਆ, ਉਹ ਕਹਿੰਦੇ ਕਲੇਸ਼ ਨਾ ਕਰੋ, ਕਲੇਸ਼ 'ਚ ਫਾਇਦਾ ਨਹੀਂ ਹੁੰਦਾ। ਮੈਂ ਗੁਰੂ ਦਰਬਾਰ ਦੇ ਵਿੱਚ ਜਾਣਾ, ਉੱਥੇ ਗੁਰੂ ਦਰਬਾਰ ਦੀ ਮੈਂ ਵਡਿਆਈ ਕਰੂੰਗਾ। ਉਹ ਸੋਲਾਂ ਸਤਾਰਾਂ ਸਾਲਾਂ ਦਾ ਗੁਰੂ, ਜਵਾਨੀ ਅੰਨੀ ਤੇ ਮਸਤਾਨੀ ਹੁੰਦੀ ਹੈ, ਜੇ ਕੋਈ ਚਾਰ ਕੁ ਵੇਰਾ ਕਹਿੰਦੇ ਉਹ ਬੜਾ ਤਕੜਾ ਬੰਦਾ ਵੀ ਉਹ ਤੜ ਜਾਂਦਾ ਹੈ। ਮੈਂ ਵਡਿਆਈ ਕਰੂੰਗਾ, ਉਹ ਤਾਂ ਚੜਾਵਾ ਮੰਗ ਲਿਆਵਾਂਗੇ, ਮੁੜ ਕੇ ਦਿੰਦੇ ਨਹੀਂ, ਆਪਣਾ ਹੀ ਕਰ ਦੂਗਾ। ਗੁਰੂ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਪਹੁੰਚੇ ਹੈ, ਗੁਰੂ ਦੀ ਵਡਿਆਈ ਕੀਤੀ। ਕੱਟ ਕੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰੂ ਦਿਲਾਂ ਦੀਆਂ ਜਾਣਦਾ ਹੈ। ਸਤ
ਦਰ ਤੋਂ ਮਿਲਦਾ ਮਾਨ ਨਿਮਾਣਿਆਂ ਨੂੰ, ਗੁਰੂ ਨਾਨਕ ਦੇ ਦਰ ਤੋਂ ਮਿਲਦਾ ਮਾਨ ਨਿਮਾਣਿਆਂ ਨੂੰ। ਉਹ ਪੱਕੀਆਂ ਇੱਟਾਂ ਦੇ ਭਾਅ ਕੱਚੀਆਂ ਪਾਏ ਬਟਾਏ ਝੋਲੀਆਂ ਬਾਬਾ ਬਖਸ਼ੇ, ਝੋਲੀਆਂ ਬਾਬਾ ਬਖਸ਼ੇ, ਮਾਨ ਨਿਮਾਣਿਆਂ ਨੂੰ। ਗੁਰੂ ਨਾਨਕ ਦੇ ਦਰ ਤੋਂ
ਮਿਲਦਾ ਮਾਨ ਨਿਮਾਣਿਆਂ ਨੂੰ, ਗੁਰੂ ਨਾਨਕ ਦੇ ਦਰ ਤੋਂ ਮਿਲਦਾ ਮਾਨ ਨਿਮਾਣਿਆਂ ਨੂੰ। ਕਿਸੇ ਜਾਤ ਵਾਸ ਮੇਰੇ ਇਹ ਉਸੇ ਨੂੰ ਵਰ ਦਿੰਦਾ, ਕਿਸੇ ਜਾਤ ਵਾਸ ਮੇਰੇ ਉਸੇ ਨੂੰ ਵਰ ਦਿੰਦਾ, ਸੁਖ ਇੱਛਾ ਅਗਲੇ ਦੀ ਉਵੇਂ ਪੂਰੀ ਕਰ ਦਿੰਦਾ, ਸੁਖ ਇੱਛਾ ਅਗਲੇ ਦੀ ਉਵੇਂ ਪੂਰੀ ਕਰ ਦਿੰਦਾ। ਹਰ ਮਿੱਠੇ ਹਲ ਲੱਗਦੇ, ਹਰ ਮਿੱਠੇ ਹਲ ਲੱਗਦੇ ਨਿਮਰ ਕਾਦੇ ਤਾਣਿਆਂ ਨੂੰ, ਗੁਰੂ ਨਾਨਕ ਦੇ ਦਰ ਤੋਂ ਮਿਲਦਾ ਮਾਨ ਨਿਮਾਣਿਆਂ ਨੂੰ, ਗੁਰੂ ਨਾਨਕ ਦੇ ਦਰ ਤੋਂ ਮਿਲਦਾ ਮਾਨ ਨਿਮਾਣਿਆਂ ਨੂੰ।